ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਸਵਾਗਤ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ YouTube channel ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਬੇਲੀਓ ਆਪਾਂ ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣ ਲੱਗੇ ਹਾਂ। ਬਹੁਤ ਸੋਹਣੀ, ਬਹੁਤ ਸੋਹਣੀ ਤੇ ਬਹੁਤ ਸ਼ਾਨਦਾਰ ਬੇਲੀਓ ਜਿਹੜੀ ਘੋੜੀ ਹੈ ਆਪਣੇ ਫਾਰਮ ਦੇ ਉੱਪਰ ਆਈ ਹੈ। ਤੇ ਕਾਫੀ ਦਿਨ ਹੋ ਗਏ ਇਹਨੂੰ ਆਈ ਨੂੰ, ਤੇ ਬਾਕੀ ਜਾਨਵਰਾਂ ਦੀਆਂ ਵੀਡੀਓ ਬਣਾਉਣ ਕਰਕੇ ਇਹਦੀ ਵੀਡੀਓ ਹਲੇ ਬਣਾਈ ਨਹੀਂ ਗਈ ਸੀ। ਤੇ ਅੱਜ ਆਪਾਂ ਇਹਦੀ ਵੀਡੀਓ ਬਣਾਉਣ ਲੱਗੇ ਹਾਂ ਤੇ ਦੱਸਾਂਗੇ ਤੁਹਾਨੂੰ ਪੂਰੀ ਡਿਟੇਲ। ਦੇਖੋ ਤੁਸੀਂ ਘੋੜੀ, ਬਹੁਤ ਸ਼ਾਨਦਾਰ ਤੇ ਬਹੁਤ ਸੋਹਣੀ ਘੋੜੀ ਹੈ ਬੇਲੀਓ। ਤੇ ਮਾਰਕਿੰਗ ਬੇਲੀਓ ਤੁਸੀਂ ਘੋੜੀ ਦੀ ਦੇਖ ਹੀ ਰਹੇ ਹੋ, ਮੱਥੇ ਤੇ ਬਲੇਜ ਹੈ ਬਹੁਤ ਸੋਹਣਾ, ਤੇ ਬਾਕੀ ਸਾਰੀ ਕਾਲੀ ਹੈ, ਕੋਈ ਵੀ ਪੈਰ ਨਹੀਂ ਚਿੱਟਾ, ਤੇ ਕੱਲਾ ਮੱਥੇ ਤੇ ਬਲੇਜ ਹੈ। ਤੇ ਨਵੀਂ ਉਮਰ ਦੀ ਹਲੇ ਬੇਲੀਓ ਇਹ ਘੋੜੀ ਹੈ, ਤੇ ਥੋੜ੍ਹੇ ਦਿਨ ਹੀ ਹੋਏ ਆ ਹਲੇ ਆਪਣੇ ਫਾਰਮ ਦੇ ਉੱਪਰ ਆਈ ਨੂੰ ਇਹਨੂੰ। ਇਹ ਘੋੜੀ ਬੇਲੀਓ ਫੋਰ ਸੇਲ ਹੈ। ਤੇ ਇਸ ਟਾਈਮ ਬੇਲੀਓ ਏਜ ਘੋੜੀ ਦੀ 4, 4.5 ਸਾਲ ਏਜ ਹੈ, ਤੇ ਨਵੀਂ ਉਮਰ ਦੀ ਬੇਲੀਓ ਇਹ ਘੋੜੀ ਹੈ। ਤੇ ਪਿਛਲੀ ਵਾਰ ਬਹੁਤ ਸੋਹਣੀ ਮਾਰਵਾੜੀ ਬੱਚੀ ਸੀ ਇਹਦੇ ਮਗਰੋਂ, ਆਪਾਂ ਹੀ ਸੇਲ ਕੀਤੀ ਹੈ। ਤੇ ਬਾਕੀ ਤੁਸੀਂ ਘੋੜੀ ਦੀ ਮਾਰਕਿੰਗ ਵਗੈਰਾ ਦੇਖ ਰਹੇ ਹੋ, ਕੰਨ ਵਗੈਰਾ ਬਹੁਤ ਸੋਹਣਾ ਜਿਹੜਾ ਘੋੜੀ ਦੇ ਲੱਗਿਆ ਹੋਇਆ। ਤੇ ਬਾਕੀ ਬਾਲ ਭੌਰੀਆਂ ਦੀ ਤੁਹਾਨੂੰ ਪਤਾ ਹੀ ਹੈ ਬੇਲੀਓ, ਜੋ ਵੀ ਜਾਨਵਰ ਆਪਣੇ ਫਾਰਮ ਦੇ ਉੱਪਰ ਆਉਂਦਾ ਬਾਲ ਭੌਰੀਆਂ ਦੀ ਆਪਣੀ ਗਾਰੰਟੀ ਹੁੰਦੀ ਹੈ। ਤੇ ਉਸੇ ਤਰ੍ਹਾਂ ਇਹ ਵੀ ਘੋੜੀ ਬੇਲੀਓ ਬਾਲ ਭੌਰੀਆਂ ਦੀ ਜਿਹੜੀ ਬਿਲਕੁਲ ਕਲੀਅਰ ਹੈ, ਤੇ ਬਹੁਤ ਸੋਹਣੀ ਘੋੜੀ ਹੈ ਮਾਰਵਾੜੀ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਜੇ ਆਪਾਂ ਬੇਲੀਓ ਇਹਦੀ ਹਾਈਟ ਦੀ ਗੱਲ ਕਰ ਲਈਏ ਤੇ 60 ਇੰਚ ਬੇਲੀਓ ਇਹਦੀ ਹਾਈਟ ਆ ਘੋੜੀ ਦੀ। ਤੇ ਕ੍ਰੋਸ ਕਰਵਾਈ ਨੂੰ ਵੀ ਬੇਲੀਓ ਹਲੇ ਇਹਦੇ 10 ਕੁ ਦਿਨ ਇਹਨੂੰ ਹੋਏ ਆ। ਤੇ ਆਪਣਾ ਜਿਹੜਾ ਆਪਣੇ ਕੋਲੇ ਘੋੜਾ ਗੋਲਡਨ ਰੌਕ ਦਾ ਬੱਚਾ ਅਰਾਵਤ, ਉਹਦੇ ਤੋਂ ਇਹ ਕ੍ਰੋਸ ਕਰਵਾਈ ਹੋਈ ਹੈ। ਤੇ ਘੋੜੇ ਦੀ ਵੀਡੀਓ ਤੁਸੀਂ ਆਪਣੇ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਕਾਫੀ ਟਾਈਮ ਪਹਿਲਾਂ ਜਿਹੜੀ ਆਪਾਂ ਘੋੜੇ ਦੀ ਵੀਡੀਓ ਆਪਣੀ ਚੈਨਲ ਦੇ ਉੱਪਰ ਪਾਈ ਹੋਈ ਹੈ। ਅਰਾਵਤ ਘੋੜਾ ਤੇ ਗੋਲਡਨ ਰੌਕ ਦਾ ਬੱਚਾ, ਬਹੁਤ ਸੋਹਣਾ ਘੋੜਾ ਵੀ ਤੁਸੀਂ ਜਾ ਕੇ ਚੈਨਲ ਦੇ ਉੱਪਰ ਦੇਖ ਸਕਦੇ ਹੋ। ਉਸ ਘੋੜੇ ਤੋਂ ਬੇਲੀਓ ਇਹ ਕ੍ਰੋਸ ਕਰਾਈ ਹੋਈ ਹੈ। ਅੱਜ ਇਹਨੂੰ 10-11 ਦਿਨ ਹੋ ਚੁੱਕੇ ਆ। ਸਵਾਰੀ ਦੀ ਵੀ ਬੇਲੀਓ ਘੋੜੀ ਪਾਸ ਹੈ ਤੇ ਸਾਰੀਆਂ ਚਾਲਾਂ ਚੱਲਦੀ ਹੈ, ਛੜੱਪਾ ਚਾਲ, ਰੇਵੀਆ ਚਾਲ ਤੇ ਗਾਂਵ ਚਾਲ, ਕੋਈ ਵੀ ਚਾਲ ਤੁਸੀਂ ਚਲਾ ਸਕਦੇ ਹੋ ਘੋੜੀ ਨੂੰ, ਹਰ ਚਾਲ ਹੈ ਜਿਹੜੀ ਇਹਦੇ ਘੋੜੀ ਦੇ ਵਿੱਚ ਹੈਗੀ ਹੈ। ਤੇ ਲਾਸਟ ਦੇ ਵੀਡੀਓ ਦੇ ਆਪਾਂ ਘੋੜੀ ਦੇ ਉੱਪਰ ਚੜ੍ਹ ਕੇ ਸਵਾਰੀ ਕਰਕੇ ਵੀ ਦਿਖਾਵਾਂਗੇ। ਕੇਰਾਂ ਤੁਸੀਂ ਇੱਦਾਂ ਵੀਡੀਓ ਦੇਖੋ, ਬਹੁਤ ਸ਼ਾਨਦਾਰ ਤੇ ਬਹੁਤ ਸੋਹਣੀ ਘੋੜੀ ਹੈ। ਤੇ ਬਾਕੀ ਹੋਰ ਜਾਨਵਰਾਂ ਦੀਆਂ ਵੀਡੀਓ ਬੇਲੀਓ ਆਪਾਂ ਆਪਣੇ ਚੈਨਲ ਦੇ ਉੱਪਰ ਲੋਡ ਕਰ ਰੱਖੀਆਂ ਜਿਹੜੇ ਫੋਰ ਸੇਲ ਹੈ। ਉਹਨਾਂ ਜਾਨਵਰਾਂ ਦੀਆਂ ਵੀਡੀਓ ਬੇਲੀਓ ਤੁਸੀਂ ਆਪਣੇ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਸਾਰੇ ਜਾਨਵਰਾਂ ਦੀਆਂ ਵੀਡੀਓ ਜਿਹੜੀਆਂ ਆਪਣੀਆਂ ਲੋਡ ਕੀਤੀਆਂ ਹੋਈਆਂ। ਤੇ ਇਸ ਘੋੜੀ ਦੀ ਵੀ ਬੇਲੀਓ ਜੇ ਤੁਹਾਨੂੰ ਹੋਰ ਗਹਿਰਾਈ ਦੇ ਵਿੱਚ ਕਿਸੇ ਬੇਲੀ ਨੂੰ ਡਿਟੇਲ ਚਾਹੀਦੀ ਹੋਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਥੱਲੇ ਆਪਾਂ ਮੋਬਾਈਲ ਨੰਬਰ ਛੱਡਿਆ ਡਾਕਟਰ ਅਵਤਾਰ ਮੱਲਾ, ਉਹਦੇ ਤੇ ਤੁਸੀਂ ਕੰਟੈਕਟ ਕਰਕੇ ਜਿਹੜੀ ਘੋੜੀ ਦੀ ਹੋਰ ਡਿਟੇਲ ਤੁਹਾਨੂੰ ਗਹਿਰਾਈ ਦੇ ਵਿੱਚ ਚਾਹੀਦੀ ਹੈ ਉਹ ਤੁਸੀਂ ਲੈ ਸਕਦੇ ਆ। ਤੇ ਹੋਰ ਵੀ ਕਿਸੇ ਜਾਨਵਰ ਦੀ ਡਿਟੇਲ ਜਿਹੜੇ ਆਪਣੇ ਚੈਨਲ ਤੇ ਵੀਡੀਓ ਪਾਈਆਂ ਹੋਈਆਂ, ਉਹਨਾਂ ਦੀ ਵੀ ਕਿਸੇ ਡਿਟੇਲ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਸੀਂ ਸੇਮ ਨੰਬਰ ਦੇ ਉੱਪਰ ਕਾਲ ਕਰਕੇ ਜਿਹੜੀ ਡਿਟੇਲ ਜਾਣ ਸਕਦੇ ਆ।
ਤੇ ਹੁਣ ਬੇਲੀਓ ਆਪਾਂ ਪਾਉਣ ਲੱਗੇ ਹਾਂ ਕਾਠੀ ਘੋੜੀ ਤੇ। ਤੇ ਕਾਠੀ ਘੋੜੀ ਤੇ ਪੈ ਚੱਕੀ ਹੈ ਤੇ ਹੁਣ ਆਪਾਂ ਤੁਹਾਨੂੰ ਘੋੜੀ ਦੀ ਸਵਾਰੀ ਕਰਕੇ ਦਿਖਾਵਾਂਗੇ ਤੇ ਸਾਰੀਆਂ ਚਾਲਾਂ ਜਿਹੜੀਆਂ ਉਹ ਘੋੜੀ ਦੀਆਂ ਚਲਾ ਕੇ ਦਿਖਾਵਾਂਗੇ। ਤੇ ਬਹੁਤ ਸੋਹਣੀ ਸਵਾਰੀ ਦੀ ਵੀ ਪਾਸ ਹੈ ਬੇਲੀਓ ਘੋੜੀ। ਕਿਸੇ ਨੇ ਚੜ੍ਹਨ ਵਾਸਤੇ, ਸ਼ੌਂਕ ਵਾਸਤੇ ਘੋੜੀ ਲੈਣੀ ਹੋਵੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਸੀਲ ਤੇ ਬਹੁਤ ਸ਼ਰੀਫ ਘੋੜੀ ਹੈ। ਤੇ ਜੇ ਕਿਸੇ ਬੇਲੀ ਨੇ ਆਪ ਸਵਾਰੀ ਕਰਕੇ ਦੇਖਣੀ ਹੋਵੇ ਤਾਂ ਤੁਸੀਂ ਆਪਣੇ ਫਾਰਮ ਤੇ ਆ ਕੇ ਨਜ਼ਦੀਕ ਤੋਂ ਘੋੜੀ ਵੀ ਦੇਖ ਸਕਦੇ ਆ। ਤੇ ਜੇ ਸਵਾਰੀ ਕਰਕੇ ਦੇਖਣੀ ਚਾਹੁੰਦੇ ਹੋ ਬੇਲੀਓ, ਉਹ ਵੀ ਤੁਸੀਂ ਇੱਥੇ ਫਾਰਮ ਤੇ ਆ ਕੇ ਘੋੜੀ ਦੀ ਸਵਾਰੀ ਕਰ ਸਕਦੇ ਹੋ। ਤੇ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ, ਬਰਾੜ ਸਟੱਡ ਫਾਰਮ ਮੱਲਾ, ਫਰੀਦਕੋਟ ਦੇ ਵਿੱਚ ਬੇਲੀਓ ਇਹ ਪੈਂਦਾ, ਬਾਜੇਖਾਨੇ ਦੇ ਬਿਲਕੁਲ ਨੇੜੇ। ਤੇ ਹੁਣ ਤੁਸੀਂ ਚਾਲ ਦੇਖ ਰਹੇ ਹੋ ਘੋੜੀ ਦੀ, ਬਹੁਤ ਸੋਹਣੀ ਜਿਹੜੀ ਚਾਲ ਘੋੜੀ ਚੱਲਦੀ ਹੈ। ਤੇ ਸਾਰੀਆਂ ਚਾਲਾਂ ਘੋੜੀ ਦੇ ਵਿੱਚ ਹੈ ਬੇਲੀਓ, ਅਰੇਬੀਆ ਚਾਲ ਵੀ ਚੱਲਦੀ ਹੈ, ਗਾਮ ਚਾਲ ਵੀ ਤੇ ਛੜੱਪਾ ਚਾਲ ਵੀ ਚੱਲਦੀ ਹੈ। ਤੇ ਬਹੁਤ ਸੋਹਣੀ ਘੋੜੀ ਹੈ, ਤੁਸੀਂ ਦੇਖੀ। ਬਾਕੀ ਹੋਰ ਜ਼ਿਆਦਾ ਗਹਿਰਾਈ ਦੇ ਵਿੱਚ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹੜਾ ਆਪਾਂ ਥੱਲੇ ਨੰਬਰ ਦਿੱਤਾ ਹੋਇਆ। ਤੇ ਘੋੜੇ ਦੀ ਵੀਡੀਓ ਦੇਖਣੀ ਹੈ ਤਾਂ ਬੇਲੀਓ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਜਿਹੜੇ ਘੋੜੇ ਤੋਂ ਇਹ ਕ੍ਰੋਸ ਕਰਵਾਈ ਹੋਈ ਹੈ। ਰਾਵਤ ਘੋੜਾ ਜਿਹੜਾ ਆਪਣੇ ਫਾਰਮ ਦੇ ਉੱਪਰ ਗੋਲਡਨ ਰੌਕ ਦਾ ਬੱਚਾ, ਉਸ ਘੋੜੇ ਤੋਂ ਇਹ ਜਿਹੜੀ ਕ੍ਰੋਸਿੰਗ ਕਰਵਾਈ ਹੋਈ ਹੈ। ਇਸ ਟਾਈਮ 11 ਦਿਨ ਹੋ ਚੁੱਕੇ ਆ ਬੇਲੀਓ। ਕੰਨਾਂ ਕੁੰਨਾਂ ਦੀ ਹਰ ਪਾਸਿਓਂ ਬੇਲੀਓ ਜਿਹੜੀ ਹੈ ਘੋੜੀ A1 ਹੈ, ਤੁਸੀਂ ਦੇਖ ਚੁੱਕੇ ਹੋ। ਤੇ ਰੰਗ ਵੀ ਬਹੁਤ ਸੋਹਣਾ ਘੋੜੀ ਦਾ ਤੇ ਮਾਰਕਿੰਗ ਵੀ ਬਹੁਤ ਸੋਹਣੀ ਹੈ ਤੇ ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਹੈ ਬੇਲੀਓ। ਤੇ ਹੋਰ ਗਹਿਰਾਈ 'ਚ ਜਾਣਕਾਰੀ ਦੇ ਲਈ ਬੇਲੀਓ ਥੱਲੇ ਦਿੱਤੇ ਨੰਬਰ ਤੇ ਕਰੋ ਕੰਟੈਕਟ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਘੋੜੀ, ਇਹ ਵੀ ਵੀਡੀਓ ਦੇ ਲਾਸਟ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ ਵੀ ਬੇਲੀਓ ਨਾਲ ਦੀ ਨਾਲ ਕਰ ਲਓ ਸਬਸਕ੍ਰਾਈਬ, ਤਾਂ ਜੋ ਜਿਹੜੀਆਂ ਨਵੀਆਂ ਨਵੀਆਂ ਅਪਡੇਟ ਜਾਂ ਨਵੇਂ ਨਵੇਂ ਜਾਨਵਰਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਵੀਡੀਓ ਨੂੰ ਬੇਲੀਓ ਨਾਲ ਦੀ ਨਾਲ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿੰਨੇ ਵੀ ਆਪਣੇ ਘੋੜਾ ਪ੍ਰੇਮੀ ਵੀਰ ਆ, ਸਾਰਿਆਂ ਕੋਲੇ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ। ਤੇ ਜਿਹੜੇ ਨਵੇਂ ਘੋੜੀਆਂ ਲੈਣਾ ਚਾਹੁੰਦੇ ਬੰਦੇ, ਉਹਨਾਂ ਕੋਲੇ ਵੀ ਜਿਹੜੀਆਂ ਵੀਡੀਓ ਆ ਇਹ ਪਹੁੰਚ ਸਕਣ। ਤੇ ਮਿਲਾਂਗੇ ਬੇਲੀਓ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਜਾਨਵਰ ਦੇ ਨਾਲ। ਤੇ ਕਿੱਦਾਂ ਦੀ ਲੱਗੀ ਘੋੜੀ, ਇਹ ਵੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਫਿਰ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।